ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੇ ਵੀ ਐਨ ਆਰ I ਭਰਾ ਏ, ਚਾਹੇ ਉਹ ਅਮਰੀਕਾ ਤੋਂ ਦੇਖ ਰਿਹਾ ਵੀਡੀਓ, ਚਾਹੇ ਉਹ ਕੈਨੇਡਾ ਤੋਂ ਦੇਖ ਰਿਹਾ, ਜਾਂ ਫਿਰ ਆਸਟ੍ਰੇਲੀਆ ਤੋਂ, ਜਾਂ ਫਿਰ ਯੂਰਪ ਦੀ ਕਿਸੇ ਵੀ ਕੰਟਰੀ 'ਚ ਬੈਠਾ ਇਸ ਵੀਡੀਓ ਨੂੰ ਦੇਖ ਰਿਹਾ, ਸੋ ਤੁਹਾਡੇ ਲਈ ਇਹ ਬਹੁਤ ਹੀ ਜ਼ਰੂਰੀ ਦੇਖਣੀ ਵੀਡੀਓ, ਕਿਉਂਕਿ ਤੁਹਾਡੇ ਜਿਹੜੇ ਪਿੱਛੇ ਘਰ ਆ ਜਾਂ ਤੁਹਾਡੀਆਂ ਪਿੱਛੇ ਕੋਠੀਆਂ ਬਣਾਈਆਂ, ਉਹ ਹੁਣ ਸੇਫ ਨਹੀਂ ਆ, ਕਿਉਂਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪਵੇਗਾ। ਇਹਦੀ ਵਜ੍ਹਾ ਕੀ ਆ ਕਿ ਇਸ ਟਾਈਮ ਦੇ ਉੱਪਰ Punjab ਦੇ ਹਾਲਾਤ ਕੀ ਆ, ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਕਿਉਂ ਇਹ ਵੀਡੀਓ ਤੁਹਾਡੇ ਲਈ ਜ਼ਰੂਰੀ ਆ। ਕਿਉਂਕਿ ਇੱਕ ਸਾਡੇ ਪਿੰਡ ਦੇ ਨਾਲ ਦੇ ਪਿੰਡ 'ਚ ਘਟਨਾ ਹੋਈ ਹੈ। ਹਾਲਾਂਕਿ ਹਰ ਇੱਕ ਦੂਜੇ ਤੀਜੇ ਪਿੰਡ 'ਚ ਇਹ ਘਟਨਾ ਹੁੰਦੀ ਆ ਕਿ ਸਾਰਾ ਪਰਿਵਾਰ ਐਨ ਆਰ I ਸੀ ਔਰ ਘਰੇ ਉਹਨਾਂ ਦੇ ਘਰੇ ਮਦਰ ਤੇ ਡੈਡੀ ਸੀਗੇ ਇਕੱਲੇ, ਔਰ ਉਹ ਆਏ ਸੀਗੇ ਛੁੱਟੀ, ਔਰ ਪੂਰੇ ਪਿੰਡ ਨੂੰ ਇਹ ਪਤਾ ਸੀਗਾ, ਆਸ-ਪਾਸ ਦੇ ਮਹੱਲੇ 'ਚ ਵੀ ਸਾਰਿਆਂ ਨੂੰ ਪਤਾ ਹੁੰਦਾ ਕਿ ਇਹ ਬੰਦੇ ਬਾਹਰੋਂ ਆਏ ਆ। ਉਹਨਾਂ ਦੀ ਪੂਰੀ ਫੈਮਿਲੀ ਬਾਹਰੋਂ ਨਹੀਂ ਆਏ ਸੀ, ਸਿਰਫ ਸਿਰਫ ਮੰਮੀ ਡੈਡੀ ਪਹਿਲਾਂ ਪਹੁੰਚੇ ਸੀਗੇ। ਔਰ ਘਰ ਦੇ ਵਿੱਚ ਚੋਰੀ ਹੋਈ ਆ, ਘਰ ਦੇ ਵਿੱਚ ਸਾਰਾ ਕੁਝ ਲੈ ਗਿਆ ਚੁੱਕ ਕੇ, ਔਰ ਉਸ ਮਾਪੇ ਨੂੰ ਬੇਹੋਸ਼ ਕਰ ਗਏ ਆ, ਸੱਟਾਂ ਮਾਰ ਗਏ ਆ ਔਰ ਸਾਰਾ ਕੁਝ ਲੈ ਕੇ ਫੁਰ ਹੋ ਗਏ। ਔਰ ਇਸ ਤੋਂ ਕੀ ਵਜ੍ਹਾ ਹੈ ਕਿ ਤੁਸੀਂ ਜਿੰਨੇ ਵੀ ਤੁਹਾਡੇ ਘਰ ਹੈ, ਚਾਹੇ ਕੋਈ ਨਹੀਂ ਹੈ, ਕੈਮਰੇ ਜ਼ਰੂਰ ਲਗਵਾ ਕੇ ਰੱਖੋ, ਕਿਉਂਕਿ ਕੈਮਰੇ ਵਿੱਚ ਇਹ ਹੁੰਦਾ ਕਿ ਕੈਮਰੇ ਨੇ ਕਿਸੇ ਨੂੰ ਰੋਕ ਨਹੀਂ ਲੈਣਾ ਕਿ ਹਾਂ ਚੋਰ ਆਇਆ, ਕੈਮਰੇ ਨੂੰ ਉਤਰ ਕੇ ਕਿਸੇ ਨੂੰ ਫੜ ਲੈਣਾ, ਪਰ ਚੋਰ ਜਿਹੜੇ ਕਰਦੇ ਉਹ ਆਪਣੇ ਭੇਤੀ ਹੀ ਹੁੰਦੇ ਆ। ਜਦੋਂ ਵੀ ਚੋਰੀ ਕਰਨ ਆਉਂਦਾ, ਉਹਨੂੰ ਪਤਾ ਹੁੰਦਾ ਸਾਰਾ ਕੁਝ, ਕੌਣ ਘਰ ਦੇ ਵਿੱਚ ਰਹਿ ਰਿਹਾ, ਕੌਣ ਨਹੀਂ ਰਹਿ ਰਿਹਾ। ਕੈਮਰਾ ਸਿਰਫ ਔਰ ਸਿਰਫ ਇੱਕ ਪਹਿਰੇਦਾਰੀ ਕਰਦਾ ਔਰ ਕੈਮਰੇ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ, ਕੱਲ ਕੋਈ ਹਵੀ ਨਬੀ ਹੁੰਦੀ ਆ, ਤੁਸੀਂ ਫੜ ਵੀ ਸਕਦੇ ਆ ਬੰਦੇ ਨੂੰ, ਕੌਣ ਕਰ ਗਿਆ, ਕੌਣ ਨਹੀਂ ਕਰ ਗਿਆ। ਬਹੁਤ ਲੋਕ ਤਾਂ ਇਦਾਂ ਦੇ ਹੁੰਦੇ ਨਾ ਜਿਹੜੇ ਕਹਿ ਦਿੰਦੇ ਆ ਚੱਲ ਜੋ ਲੱਗਿਆ ਜਾਂਦਾ ਲੱਗਿਆ ਰਹੀ, ਪਰ ਪਤਾ ਤਾਂ ਲੱਗੇ ਬੰਦਾ ਹੈ ਕੌਣ, ਕਿਉਂਕਿ ਅਸੀਂ ਅੱਗੇ ਤੋਂ ਉਸ ਤੋਂ ਸੁਚੇਤ ਰਹੀਏ। ਸੋ ਐਸੇ ਲਈ ਇਹ ਤੁਹਾਨੂੰ ਚੇਤਾਵਨੀ ਹੈ ਜਿੰਨੇ ਵੀ ਐਨ ਆਰ I ਭਰਾ ਹੈ, ਖਾਸ ਕਰਕੇ ਇਹ ਤਾਂ ਹੁਣ ਉਹਨਾਂ ਲਈ ਵੀ ਹੈ ਜਿਹੜੇ ਉੱਥੇ ਰਹਿ ਰਹੇ ਆ ਆਲਰੇਡੀ, ਚੌਵੀ ਚੌਵੀ ਘੰਟੇ ਆਪਣੇ ਘਰਾਂ 'ਚ ਰਹਿੰਦੇ ਆ, ਉਹਨਾਂ ਲਈ ਵੀ ਇਸ ਟਾਈਮ ਦੇ ਉੱਪਰ ਮੁਸੀਬਤ ਦੀ ਘੜੀ ਬਣਿਆ ਹੋਇਆ। Punjab ਦੇ ਵਿੱਚ ਇਹ ਹਾਲਾਤ ਬਣੇ ਕਿਉਂ ਆ ਕਿ ਲੋਕਾਂ ਨੂੰ ਹੁਣ ਕੈਮਰੇ ਦਾ ਸਹਾਰਾ ਲੈਣਾ ਪੈ ਰਿਹਾ, ਪੁਲਿਸ ਕੁਝ ਵੀ ਨਹੀਂ ਕਰ ਪਾ ਰਹੀ। ਹਰ ਇੱਕ ਪਿੰਡ ਦੇ ਵਿੱਚੋਂ ਇਹ ਹਰ ਤੀਜੇ ਦਿਨ ਖਬਰ ਆ ਜਾਂਦੀ ਹੈ ਕਿ ਉਸ ਘਰ ਦੇ ਵਿੱਚ ਚੋਰੀ ਹੋ ਗਈ, ਉਸ ਘਰ ਦੇ ਵਿੱਚ ਚੋਰੀ ਹੋ ਗਈ। ਸਭ ਤੋਂ ਵੱਡੀ ਵਜ੍ਹਾ ਹੈਗੀ ਆ ਨਸ਼ਾ। ਨਸ਼ੇ ਦੀ ਲਤ ਦੇ ਵਿੱਚ ਪੰਜਾਬੀ ਨੌਜਵਾਨ ਪਹਿਲਾਂ ਤਾਂ ਆਪਣੀ ਜਵਾਨੀ ਨੂੰ ਖਰਾਬ ਕਰਦੇ ਆ, ਫਿਰ ਆਪਣੇ ਜ਼ਮੀਰ ਨੂੰ ਵੇਚਦੇ ਆ, ਫਿਰ ਆਪਣੇ ਘਰ ਦੇ ਵਿੱਚ ਚੋਰੀਆਂ ਕਰਦੇ ਆ, ਆਪਣੇ ਮਾਪੇ ਨੂੰ ਕੁੱਟਦੇ ਆ। ਜਦੋਂ ਘਰ ਖਾਲੀ ਕਰ ਦਿੰਦੇ ਆ, ਫਿਰ ਉਹ ਨਿਕਲਦੇ ਆ ਘਰ ਤੋਂ ਬਾਹਰ ਆਪਣੇ ਚਾਚੇ ਤਾਇਆਂ ਦੇ, ਔਰ ਫਿਰ ਉਸ ਤੋਂ ਵੀ ਬਾਅਦ ਪਿੰਡ ਦੇ ਵਿੱਚ ਨਿਕਲਦੇ ਆ। ਜਦੋਂ ਪਿੰਡ 'ਚ ਵੀ ਪਤਾ ਆ ਜਾਂਦਾ, ਹਰ ਇੱਕ ਉਹ ਜਗ੍ਹਾ ਤੇ ਆਪਣਾ ਹਥਿਆਰ ਆਪਣਾ ਬਾਹਰ ਕਰਦੇ ਆ ਜਿੱਥੇ ਉਹਨਾਂ ਨੂੰ ਉਹਨਾਂ ਦੀ ਡੋਜ਼ ਮਿਲ ਸਕੇ। ਜੀ ਹਾਂਜੀ, ਇਹ ਸਿਰਫ ਸਿਰਫ ਨਸ਼ੇੜੀਆਂ ਦਾ ਕੰਮ ਹੁੰਦਾ, ਪਰ ਅਗਰ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਨੂੰ ਪਤਾ ਹੋਵੇਗਾ ਕਿ ਇਸ ਘਰ ਦੇ ਵਿੱਚ ਕੈਮਰਾ ਲੱਗਾ ਜਾਂ ਇਸ ਘਰ ਦੇ ਵਿੱਚ ਕੋਈ ਵੀ ਸਿਕਿਉਰਿਟੀ ਦੇ ਲਈ ਕੁਝ ਵੀ ਸਿਸਟਮ ਇਦਾਂ ਦਾ ਲੱਗਾ, ਤਾਂ ਉਸ ਘਰ ਦੇ ਵਿੱਚ ਚੋਰ ਚੋਰੀ ਕਰਨ ਲੱਗਾ ਸੌ ਵਾਰ ਸੋਚੇਗਾ ਕਿ ਹਾਂਜੀ, ਚੋਰ ਕੋਈ ਪ੍ਰੋਫੈਸ਼ਨਲ ਨਹੀਂ ਹੁੰਦੇ ਕਿ ਹਾਂ ਉਹਨਾਂ ਦਾ ਕੰਮ ਹੀ ਹੈ ਬਸ ਉਹਨਾਂ ਨੇ ਚੋਰੀ ਕਰਨੀ ਹੈ, ਪ੍ਰੋਫੈਸ਼ਨਲ ਆ, ਬਹੁਤ ਲੱਖਾਂ ਕਰੋੜਾਂ ਦੀ ਚੋਰੀ ਕਰਦੇ ਆ। ਚੋਰੀ ਤੁਹਾਨੂੰ ਪਤਾ ਕਿ ਚੋਰੀ ਹੁੰਦੀ ਹੈ, ਉਹਦੇ ਚੋਂ ਸਭ ਤੋਂ ਵੱਡਾ ਇਹ ਹੁੰਦਾ ਕਿ ਆਪਣੇ ਕਿਸੇ ਪਰਿਵਾਰ ਦੇ ਜੀਅ ਦੇ ਕੋਈ ਸੱਟ ਪੇਟ ਨਾ ਮਾਰ ਦੇਵੇ। ਸੋ ਐਸੇ ਕਰਕੇ ਮੈਂ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਣੇ ਘਰਾਂ ਦੇ ਵਿੱਚ ਕੋਈ ਵੀ ਸਿਕਿਉਰਿਟੀ ਦੇ ਲੈ ਕੇ ਕੋਈ ਅਲਾਰਮ ਜਾਂ ਕੋਈ ਇਸ ਤਰ੍ਹਾਂ ਦਾ ਸਿਸਟਮ ਹੈਗਾ ਤਾਂ ਥੋੜ੍ਹੇ ਜਿਹੇ ਪੈਸੇ ਖਰਚ ਕੇ ਉਹ ਜ਼ਰੂਰ ਲਵਾਓ ਤਾਂ ਕਿ ਤੁਹਾਡੇ ਘਰ ਦੀ ਸੇਫਟੀ ਹੋ ਸਕੇ। ਮੈਂ ਇਹ ਤਾਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਤੁਹਾਡੀ ਸੇਫਟੀ ਹੋ ਜਾਏਗੀ ਉਹ ਘਰ ਦੀ ਜਿਸ ਘਰ ਦੇ ਵਿੱਚ ਤੁਸੀਂ ਇਹ ਕੈਮਰੇ ਜਾਂ ਕੋਈ ਸਿਕਿਉਰਿਟੀ ਦੀ ਕੋਈ ਇਸ ਤਰ੍ਹਾਂ ਦੀ ਚੀਜ਼ ਲਗਵਾਓਗੇ ਸਿਸਟਮ, ਪਰ ਬਹੁਤ ਹੀ ਜ਼ਿਆਦਾ ਸਕੂਨ ਮਿਲੇਗਾ, ਬਹੁਤ ਜ਼ਿਆਦਾ ਤੁਹਾਨੂੰ ਰਾਹਤ ਮਿਲੇਗੀ ਇਸ ਚੀਜ਼ ਦੇ ਨਾਲ। ਔਰ ਚੋਰਾਂ ਨੂੰ ਵੀ ਸਭ ਕੁਝ ਪਤਾ ਹੁੰਦਾ ਕਿ ਇਸ ਘਰ ਦੇ ਵਿੱਚ ਕੀ ਹੈ ਔਰ ਉਹ ਵੀ ਸੌ ਵਾਰ ਸੋਚਦੇ ਆ। ਇਸ ਦੇ ਨਾਲ ਮੈਂ ਗਾਰੰਟੀ ਦੇ ਨਾਲ ਕਹਿ ਰਿਹਾ ਕਿ ਵਾਰਦਾਤਾਂ 'ਚ ਬਹੁਤ ਹੀ ਜ਼ਿਆਦਾ ਘਟਾਅ ਆਵੇਗਾ, ਬਹੁਤ ਜ਼ਿਆਦਾ ਲੋਕ ਡਰਨਗੇ, ਕਿਉਂਕਿ ਜਦੋਂ ਵੀ ਕੋਈ ਵੀ ਇਦਾਂ ਦੀ ਵਾਰਦਾਤ ਹੁੰਦੀ ਹੈ ਤਾਂ ਪਿੰਡ ਦੇ ਨੂੰ ਜਾਂ ਪਿੰਡ ਦੇ ਹਰ ਇੱਕ ਪਿੰਡ ਦੇ ਵਿੱਚ ਤੁਹਾਨੂੰ ਪਤਾ ਕੋਈ ਨਾ ਕੋਈ ਨਸ਼ੇੜੀ ਹੁੰਦਾ, ਜਿਹੜਾ ਕਿ ਹੁਣ ਉਹ ਕੰਮ ਨਾ ਕਰਦਾ, ਘਰਦਿਆਂ ਨੂੰ ਪਤਾ, ਮਹੱਲੇ ਦਿਆਂ ਨੂੰ ਪਤਾ ਕਿ ਇਹ ਚੋਰ ਆ ਤੇ ਉਹ ਸਾਵਧਾਨ ਹੋਏ ਪਿਆ। ਪਰ ਜਿਹੜੇ ਐਨ ਆਰ ਆਈ ਵੀਰ ਆ ਵਿਚਾਰੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਔਰ ਉਹਨਾਂ ਨੂੰ ਫਿਰ ਨਿਸ਼ਾਨਾ ਬਣਾਇਆ ਜਾਂਦਾ, ਜਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਐਨ ਆਰ ਆਈ ਆ ਗਿਆ, ਪੈਸਾ ਵੀ ਆ ਗਿਆ, ਸੋਨਾ ਟਿੱਕਾ ਵੀ ਆ ਗਿਆ, ਉਹਨਾਂ ਨੂੰ ਪਤਾ ਵੀ ਨਹੀਂ ਮੇਰੇ ਬਾਰੇ ਕੀ ਹੈ, ਕੀ ਵਿਚਾਰ ਆ, ਸੋ ਉਹ ਨਿਸ਼ਾਨਾ ਬਣਾਉਂਦੇ ਆ। ਸੋ ਐਸੇ ਲਈ ਮੈਂ ਕਹਿ ਰਿਹਾ, ਨਸ਼ੇੜੀਆਂ ਤੋਂ ਸਰਕਾਰ ਨਾਕਾਮ ਰਹੀ ਆ ਨਸ਼ਾ ਕੰਟਰੋਲ ਕਰਨ ਦੇ ਵਿੱਚ, ਔਰ ਤੁਸੀਂ ਆਪਣਾ ਘਰ ਆਪ ਬਚਾਉਣਾ। ਹਾਲਾਂਕਿ ਤੁਸੀਂ ਬਾਹਰ ਮਿਹਨਤਾਂ ਕਰ ਰਹੇ ਆ, ਹੱਡ ਤੋੜ ਰਹੇ ਆ, ਪਰ ਆਪਾਂ ਨਹੀਂ ਚਾਹੁੰਦੇ ਕਿ ਤੁਹਾਡੀ ਕਮਾਈ ਕੋਈ ਨਸ਼ੇੜੀ ਕੋਈ ਲੁੱਟ ਕੇ ਲੈ ਜਾਵੇ। ਔਰ ਮੈਂ ਚਾਹੂੰਗਾ ਕਿ ਕੋਈ ਤੀਹ ਚਾਲੀ ਹਜ਼ਾਰ ਦੀ ਕੋਈ ਅਗਰ ਸਿਸਟਮ ਤੁਹਾਡੇ ਘਰੇ ਲੱਗਦਾ ਤਾਂ ਜ਼ਰੂਰ ਲਗਵਾਓ। ਇਹ ਸਿਰਫ ਸਿਰਫ ਸੁਚੇਤ ਕਰਨਾ ਚਾਹੁੰਦਾ ਕਿ ਆਪਣੇ ਮੈਂ ਐਨ ਆਰ ਆਈ ਭਰਾਵਾਂ ਨੂੰ ਸੁਚੇਤ ਕਰਾਂ, ਕਿਉਂਕਿ ਹੱਡ ਤੋੜ ਕੇ ਮਿਹਨਤਾਂ ਕਰਦੇ ਆ। ਆਪਾਂ ਨਹੀਂ ਚਾਹੁੰਦੇ ਕੋਈ ਨਸ਼ੇੜੀ ਆਪਣਾ ਘਰ ਲੁੱਟ ਕੇ ਲੈ ਜਾਵੇ, ਕਿਉਂਕਿ ਇਹ ਕੋਈ ਗੈਂਗਸਟਰ ਨਹੀਂ ਚੋਰੀ ਕਰਦੇ। ਗੈਂਗਸਟਰ ਤੁਹਾਨੂੰ ਪਤਾ ਹੈ ਕਿ ਉਹ ਆਪਣੀਆਂ ਲੜਾਈਆਂ 'ਚ ਵਿਅਸਤ ਹੋਏ ਆ ਜਾਂ ਫਿਰ ਉਹ ਸਿੱਧੀਆਂ ਫਿਰੌਤੀਆਂ ਹੀ ਮੰਗਦੇ ਆ, ਉਹ ਕਿਸੇ ਦੇ ਘਰ ਦੇ ਵਿੱਚ ਚੋਰੀ ਕਰਨ ਨਹੀਂ ਆਉਂਦੇ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਇਹ ਸਿਰਫ ਸਿਰਫ ਨਸ਼ੇੜੀ, ਜਿੰਨੇ ਨਸ਼ੇੜੀ ਆਪਣੇ Punjab ਦੇ ਵਿੱਚ, ਉਹੀ ਗੱਲ ਇਹ ਆਮ ਕਾਰਨਾਮੇ ਕਰਦੇ ਆ। ਸੋ ਉਹਨਾਂ ਦੇ ਬਚਣ ਲਈ ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਐਨ ਆਰ ਆਈ ਵੀਰ ਸਾਵਧਾਨ ਹੋ ਜਾਓ। ਹੁਣ Punjab ਦੇ ਵਿੱਚ ਇਹ ਕੁਝ ਹੋਣ ਲੱਗਾ ਤੇ ਇਹ ਹੋ ਰਿਹਾ, ਇਹਦੀ ਗਿਣਤੀ ਵੱਧਦੀ ਜਾ ਰਹੀ ਆ। ਮੈਂ ਨਹੀਂ ਚਾਹੁੰਦਾ ਕਿਸੇ ਨਾਲ ਇਹ ਅਣਹੋਣੀ ਹੋਵੇ ਤੇ ਕਿਸੇ ਨੂੰ ਸੱਟ ਪੇਟ ਦਾ ਸਾਹਮਣਾ ਕਰਨਾ ਪਵੇ। ਬਾਕੀ ਇਸ ਦੇ ਬਾਰੇ ਤੁਸੀਂ ਕੀ ਕਹਿਣਾ, ਕੀ ਤੁਹਾਡੀ ਵਿਚਾਰ ਆ, ਕੀ ਸੋਚ ਰੱਖਦੇ ਹੋ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਆਪਣੀ ਤੁਹਾਡੀ ਕੀ ਰਾਏ ਹੈ ਇਸ ਵੀਡੀਓ ਦੇ ਬਾਰੇ 'ਚ। ਔਰ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.